ਪਹਿਲਾਂ ਤਾਂ ਮੈਂ ਸਾਰੇ ਸਾਡੇ ਕਾਂਗਰਸ ਦੇ ਅੰਮ੍ਰਿਤਸਰ ਦੇ ਲੀਡਰ ਔਰ ਵਰਕਰ ਸਾਹਿਬਾਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਪਹਿਲੇ ਦਿਨ ਤੋਂ ਲੈ ਕੇ ਜਿਸ ਤਰੀਕੇ ਨਾਲ ਇਹ ਲੜਾਈ ਲਿੱਤੀ, ਉਦੋਂ ਹੀ ਜਾਪ ਰਿਹਾ ਸੀ ਕਿ ਜਿਸ ਤਰੀਕੇ ਨਾਲ ਯੂਨਿਟੀ ਹੈ ਕਾਂਗਰਸ 'ਚ ਔਰ ਜਿਸ ਤਰੀਕੇ ਨਾਲ ਸਾਰੇ ਲੀਡਰ ਚੱਲੇ ਹੋਏ ਨੇ, ਆਪਾਂ ਜ਼ਰੂਰ ਇੱਥੋਂ ਜਿੱਤਾਂਗੇ। ਫਿਰ ਮੈਂ ਕਰਨਾ ਚਾਹੁੰਦਾ ਅੰਮ੍ਰਿਤਸਰ ਦੇ ਲੋਕਾਂ ਦਾ ਧੰਨਵਾਦ, ਜਿਨ੍ਹਾਂ ਨੇ ਪੂਰਾ ਸਮਰਥਨ ਦਿੱਤਾ, ਪੂਰਾ ਪਿਆਰ ਦਿੱਤਾ, ਜਿਹਦੇ ਕਰਕੇ ਅੱਜ ਅਸੀਂ ਇਸ ਪੋਜੀਸ਼ਨ 'ਚ ਪਹੁੰਚ ਗਏ ਹਾਂ। ਕਿੰਨੇ ਤੋਂ ਜਿੱਤੇ ਆ, ਇਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂਕਿ ਕਾਊਂਟਿੰਗ ਹਾਲੇ ਚੱਲ ਹੀ ਰਹੀ ਹੈ, ਲੇਕਿਨ ਜਿਸ ਤਰੀਕੇ ਨਾਲ ਪਤਾ ਲੱਗ ਰਿਹਾ ਹੈ ਕਿ ਦੋ ਦੋ ਰਾਉਂਡਸ ਰਹਿੰਦੇ ਨੇ ਜਾਂ ਤਿੰਨ ਰਾਉਂਡਸ ਰਹਿੰਦੇ ਨੇ, ਤਾਂ ਹੀ ਅਸੀਂ ਸੋਚਿਆ ਸੀ ਕਿ ਹੁਣ 77 ਕਿੰਨੇ, how much is it, 87 ਤੇ ਪਹੁੰਚ ਗਏ ਅਸੀਂ। So I think it should be all right. Third, ਮੈਂ ਦੱਸਣਾ ਚਾਹੁੰਦਾ ਸਾਡੇ ਆਰਗੇਨਾਈਜ਼ਰ ਰਾਣਾ ਗੁਰਜੀਤ ਸਿੰਘ ਜੀ ਉਰੇ ਬੈਠੇ ਨੇ, ਸੰਦੀਪ ਸੰਧੂ ਜੀ, he was running the office and ਉਹਨਾਂ ਨੇ ਜਿਸ ਤਰੀਕੇ ਨਾਲ ਇੱਥੇ ਸਾਰਾ ਆਰਗੇਨਾਈਜ਼ ਕੀਤਾ, ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਐਂਡ ਜਿਹੜੇ ਸਾਡੇ ਬਾਕੀ ਅਨਨੋਨ ਜਿਹੜੇ ਬੰਦੇ ਸੇ, ਜਿਨ੍ਹਾਂ ਨੇ ਸਾਡੇ ਆਫਿਸ ਦੇ ਵਿੱਚ ਕੰਮ ਕੀਤਾ ਇਹਨਾਂ ਦੇ ਅਧੀਨ ਔਰ ਜਿਨ੍ਹਾਂ ਨੇ ਸਭ ਕੁਝ, so it has been a united effort and I must also thank you ਜਿਹੜੇ ਤੁਸੀਂ ਅੱਜ ਪ੍ਰੈਸ ਦੇ ਮੇਰੇ ਦੋਸਤ ਉਰੇ ਬੈਠੇ ਹੋ ਕਿ ਜਿਸ ਤਰੀਕੇ ਨਾਲ ਤੁਸੀਂ ਬੜੇ ਫੇਅਰ ਤਰੀਕੇ ਨਾਲ which coverage was given to us. Nobody could ask for better coverage than we got in Amritsar. ਔਰ ਤੁਸੀਂ, you are all responsible for that. Thank you very much. We have fortunately won with a good margin and I hope this is going to be ਜਿਹੜੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਤਰੀਕੇ ਦੇ ਨਾਲ ਅਸੀਂ Punjab ਦੇ ਵਿੱਚ ਜਿੱਤਾਂਗੇ। I know we have had a setback in the state, ਲੇਕਿਨ ਇਹ ਗੱਲਾਂ ਹੁੰਦੀਆਂ ਨੇ ਸਿਆਸਤ ਵਿੱਚ ਔਰ ਇਹ ਪਹਿਲੀ ਵਾਰ ਨਹੀਂ। ਮੈਂ ਇੱਕ ਬੜੇ ਡਿਬੈਕਲ ਦੇ ਵਿੱਚੋਂ ਲੰਘਿਆ। ਪਹਿਲਾਂ 1977 ਦੀ ਇਲੈਕਸ਼ਨ ਮੈਂ ਪਟਿਆਲਾ ਲੜ ਰਿਹਾ ਸੀ ਔਰ ਉੱਥੇ ਤਕਰੀਬਨ we were wiped out in the whole of northern India, including Indira Gandhi ji. ਅਸੀਂ ਸਾਰੇ ਹਾਰ ਗਏ ਸੀ ਉਦੋਂ। ਇੱਕੋ ਹੀ ਸੀਟ ਜਿੱਤੇ ਸੀ ਡਾਕਟਰ ਕਰਨ ਸਿੰਘ ਜੀ ਉਧਮਪੁਰ ਤੋਂ, otherwise whole of North India ਅਸੀਂ ਟੋਟਲੀ ਵਾਈਪ ਆਊਟ ਹੋ ਗਏ ਸੀ। So this happens in politics, ਕਦੇ ਕੋਈ ਉੱਪਰ ਜਾਂਦਾ ਹੈ, ਕਦੇ ਕੋਈ ਥੱਲੇ ਆਉਂਦਾ ਹੈ। There have been reactions here about, you have seen, ਆਪ ਦੇਖਿਆ ਤੁਸੀਂ 2-3 ਸਾਲਾਂ ਤੋਂ ਜਿਸ ਤਰੀਕੇ ਦਾ ਅਟੈਕ ਸਾਡੀ ਗਵਰਨਮੈਂਟ ਤੇ ਹੋ ਰਿਹਾ ਸੀ। Lot of those things ਹਾਲੇ ਤਾਈਂ ਉਹਦੇ ਕੰਕਲੂਜਨ ਤੇ ਵੀ ਨਹੀਂ ਪਹੁੰਚੀਆਂ, ਲੇਕਿਨ ਜਿਸ ਤਰੀਕੇ ਨਾਲ ਵਾਈਲਡ ਪ੍ਰੋਪਗੈਂਡਾ ਸਾਡੇ ਖਿਲਾਫ ਹੋ ਰਿਹਾ ਸੀ, ਲੋਕ ਸਮਝਣ ਲੱਗ ਗਏ ਸੀ ਕਿ ਸ਼ਾਇਦ ਇਸ ਪਾਰਟੀ ਦਾ ਕੋਈ ਦੋਸ਼ ਹੈ ਇਹਦੇ ਵਿੱਚ। And therefore I think this is after Anna Hazare the meeting ਦੇ ਵਿੱਚੋਂ, therefore ਉੱਥੇ ਸਾਨੂੰ there has been a setback to us in the party, but that is no problem. ਮੈਂ ਸੋਨੀਆ ਜੀ ਨਾਲ ਗੱਲ ਕੀਤੀ ਸੀ ਅੱਜ ਸਵੇਰੇ, some time after 50% counting ਹੋ ਗਈ ਸੀ, ਤੇ ਉਹਨਾਂ ਨੇ ਮੈਨੂੰ ਇੱਕੋ ਕਿਹਾ ਕਿ "Don't worry, Amarinder, we are all set to fight." I said, "Yes, ma'am, we are all set to fight. ਅਸੀਂ ਤੁਹਾਡੇ ਨਾਲ ਲੜਾਂਗੇ, nothing to worry about." And this is part of the political process. So I am once again thankful to all my colleagues from Amritsar and Rana ji and all the people of Amritsar ਜਿਨ੍ਹਾਂ ਨੇ ਇੰਨਾ ਪਿਆਰ ਸਾਨੂੰ ਦਿੱਤਾ ਹੈ। ਹੁਣ I am open to you now. ਦੱਸੋ, ਦੱਸੋ।
People of Amritsar.
Robin. ਹਾਂ, ਰੋਬਿਨ ਜੀ।
People of Amritsar.
ਹਾਂ, ਮੈਂ ਕਿਹਾ people, I have said that I am grateful to the people of Amritsar for the love and affection they have given me in this. ਉਹ ਮੈਂ ਕਹਿ ਚੁੱਕਿਆ।
Trade and industry ਦਾ ਵੀ ਕਹਿ ਦਿਓ sir.
Yes, that people of, sorry, one minute, Robin, I'll come to you just now. Without, when I say people of Amritsar, I include the ordinary citizen, the Vapar Mandals, the various organizations, the doctors associations, Rotary clubs, ਜਿਨ੍ਹਾਂ ਨੇ ਮੇਰੇ ਨਾਲ I had an opportunity to interact, ਜਿਨ੍ਹਾਂ ਨੇ ਇੰਨਾ ਸਾਨੂੰ ਪਿਆਰ ਦਿੱਤਾ। So it is comprehensive.
Ministerial staff. Ministerial staff.
Ministerial staff and even, if I can say, the police of Amritsar, ਜਿੱਥੇ ਮੈਂ ਜਾਂਦਾ ਸੀ, ਕਿਤੇ ਕਾਂਸਟੇਬਲ ਨੂੰ ਲੰਘੋ ਨਾ, ਐ ਕਰ ਦਿੰਦੇ ਸੀਗਾ ਵੀ ਉੱਪਰ। So they were all in our campaign in that sort of manner. It was very, very happy. ਹਾਂ, Robin.
One by one.